ਹਾਂਜੀ ਲੋਬੀ ਦੋਸਤੋ ਸਸਤੀ ਐਕਾਲ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਆਸ ਕਰਦਾ ਆਪ ਸਭ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਨੂੰ ਦਿਖਾਉਣੇ ਆ ਸਿਲੀਕੋਨ ਵਾਲੀਆਂ ਖੁਰੀਆਂ ਬਿਨਾ ਨੋਕ ਤੋਂ ਵਿਦਆਊਟ ਨੋਕ ਤੋਂ ਤੇ ਇਹਦੇ ਕੋਈ ਵੀ ਲੋਕ ਨਹੀਂ ਹੈਗਾ ਤੇ ਆਪਾਂ ਇਹਨੂੰ ਲੈਦਰ ਪੈਡ ਲਾ ਕੇ ਫੇਲ ਆ ਰਹੇ ਹਾਂ ਇਹ ਸਪੈਸ਼ਲ ਰੈਡਿੰਗ ਵਾਲੇ ਘੋੜਿਆਂ ਵਾਸਤੇ ਆ ਤੇ ਸਪੈਸ਼ਲ ਖੁਰੀ ਆ ਬਾਹਰੀ ਤਕਨੀਕ ਦੇ ਹਿਸਾਬ ਨਾਲ ਆਪਾਂ ਇਹ ਤਿਆਰ ਕੀਤੀ ਆ ਇਹ ਇਹ ਜਿਹੜੇ ਕੋੜਿਆਂ ਨੂੰ ਆਪਾਂ ਰੀਸਿੰਗ ਕਰਾਉਨੇ ਆ ਰੀਵੀਅਰ ਹਾਲ ਤੋਰਦੇ ਆ ਟ੍ਰੈਂਡ ਕਰਦੇ ਆ ਉਹਨਾਂ ਕੋੜਿਆਂ ਨੂੰ ਲਾਉਨੇ ਆਪਾਂ ਇਹ ਤਾਂ ਇਹ ਸਪੈਸ਼ਲ ਟ੍ਰੀਟਮੈਂਟ ਆ ਆ ਚੈੱਕ ਕਰੋ ਤੇ ਕਿਦਾਂ ਕੋੜੇ ਦੇ ਪੈਰ ਦੀ ਸ਼ੇਪ ਆਈ ਆ ਹੀਲ ਕਿੰਨੀ ਵਧੀਆ ਆ ਤਾਂ ਪੈਰ ਵੀ ਅੰਦਰੋਂ ਪੂਰਾ ਸ਼ੇਪ ਹੋ ਗਿਆ ਇਹਦੇ ਵਿੱਚ ਸਿਲੀਕੋਨ ਭਰੀ ਆਪਾਂ ਤੇ ਚੈੱਕ ਕਰੋ ਆ ਉਹਦੇ ਫਰੰਟ ਦੀ ਚੈੱਕ ਕਰੋ ਥੈਂਕ ਯੂ